ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕੇਓ, ਪਿੰਡ ਬੰਡਾਲਾ।
ਕਿਹੜਾ ਪਿੰਡ ਹੈ? ਕੀ ਹੋਇਆ?
ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ ਸੌ ਚਾਦਰ ਟੁੱਟ ਗਈ ਸ਼ੈੱਡ ਦੀ। ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ। ਤਕਰੀਬਨ ਚਾਰ ਕੁ ਲੱਖ ਦਾ।
ਤੁਸੀਂ ਉੱਥੇ ਮੌਜੂਦ ਸੀ?
ਮੈਂ ਮੌਜੂਦ ਸੀ ਇੱਥੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ। ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕੇਓ, ਪਿੰਡ ਬੰਡਾਲਾ। ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ ਸੌ ਚਾਦਰ ਟੁੱਟ ਗਈ ਸ਼ੈੱਡ ਦੀ। ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ। ਤਕਰੀਬਨ ਚਾਰ ਕੁ ਲੱਖ ਦਾ।
ਤੁਸੀਂ ਉੱਥੇ ਮੌਜੂਦ ਸੀ?
ਮੈਂ ਮੌਜੂਦ ਸੀ ਇੱਥੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ। ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕੇਓ, ਪਿੰਡ ਬੰਡਾਲਾ।
ਕਿਹੜਾ ਪਿੰਡ ਹੈ? ਕੀ ਹੋਇਆ?
ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ ਸੌ ਚਾਦਰ ਟੁੱਟ ਗਈ ਸ਼ੈੱਡ ਦੀ। ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ। ਤਕਰੀਬਨ ਚਾਰ ਕੁ ਲੱਖ ਦਾ।
ਤੁਸੀਂ ਉੱਥੇ ਮੌਜੂਦ ਸੀ?
ਮੈਂ ਮੌਜੂਦ ਸੀ ਇੱਥੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ। ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕੇਓ, ਪਿੰਡ ਬੰਡਾਲਾ। ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ ਸੌ ਚਾਦਰ ਟੁੱਟ ਗਈ ਸ਼ੈੱਡ ਦੀ। ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ। ਤਕਰੀਬਨ ਚਾਰ ਕੁ ਲੱਖ ਦਾ। ਮੈਂ ਮੌਜੂਦ ਸੀ ਇੱਥੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ।
ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕੇਓ।
ਕਿਹੜਾ ਪਿੰਡ ਹੈ?
ਪਿੰਡ ਬੰਡਾਲਾ।
ਕੀ ਹੋਇਆ?
ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ ਸੌ ਚੱਦਰ ਟੁੱਟ ਗਈ ਸ਼ੈੱਡ ਦੀ। ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ। ਤਕਰੀਬਨ ਚਾਰ ਕੁ ਲੱਖ।
ਤੁਸੀਂ ਇੱਥੇ ਹੋ ਸੀ?
ਮੈਂ ਮੌਜੂਦ ਸੀ ਇੱਥੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ। ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕੇਓ।
ਕਿਹੜਾ?
ਪਿੰਡ ਬੰਡਾਲਾ। ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ ਸੌ ਚੱਦਰ ਟੁੱਟ ਗਈ ਸ਼ੈੱਡ ਦੀ। ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ।
ਕਿੰਨਾ?
ਤਕਰੀਬਨ ਚਾਰ ਕੁ ਲੱਖ।
ਤੁਸੀਂ ਇੱਥੇ ਹੋ?
ਮੈਂ ਮੌਜੂਦ ਸੀ ਇੱਥੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ।